Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਅਠਾਈ ਤੇ ਦਿਨ ਹੈਗਾ ਅੱਜ ਬੁੱਧਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ। ਅੱਜ ਦਾ ਜੀ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ। ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਣੀ ਵੀਡੀਓ ਨੂੰ ਸਪੋਰਟ ਕਰੋ ਜੀ ਪੂਰੀ। ਹਾਂਜੀ, ਹਰੇ ਮਟਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਗੱਟਿਆਂ ਵਾਲੇ ਹਰੇ ਮਟਰ ਆ ਰਹੇ ਨੇ। ਹਾਂਜੀ, ਜਿਹੜਾ ਪੀ ਥ੍ਰੀ ਮਟਰ ਆ ਰਿਹਾ ਜੀ, ਇਹਦਾ ਰੇਟ ਹੈਗਾ ਜੀ ਬੰਦ ਗੱਟਿਆਂ ਵਾਲਿਆਂ ਦਾ ਜੀ ਹੈਗਾ ਜੀ ਰੇਟ ਅੱਜ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਬਾਰੇ ਗੱਲਬਾਤ ਕਰੀਏ ਤਾਂ ਚਾਈਨਾ ਖੀਰੇ ਦਾ ਰੇਟ ਵੱਧ ਚੁੱਕਿਆ ਜੀ। ਚਾਈਨਾ ਖੀਰੇ ਦਾ ਰੇਟ ਹੈਗਾ ਜੀ ਚਾਰ ਸੌ ਤੋਂ ਲੈ ਕੇ ਚਾਰ ਸੌ ਤੀਹ ਰੁਪਏ ਤੱਕ ਦਾ ਭਾਅ ਜੀ। ਪੰਦਰਾਂ ਕਿਲੋ ਦੀ ਭਰਤੀ ਹੁੰਦੀ ਹੈ ਜੀ ਚਾਈਨਾ ਖੀਰੇ ਦੀ ਲਿਫਾਫੇ ਦੇ ਵਿੱਚ, ਤੇ ਰੇਟ ਹੈਗਾ ਜੀ ਚਾਰ ਸੌ ਤੋਂ ਲੈ ਕੇ ਚਾਰ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਹਾਂਜੀ, ਟਮਾਟਰਾਂ ਬਾਰੇ ਗੱਲਬਾਤ ਕਰੀਏ ਤਾਂ ਟਮਾਟਰਾਂ ਦਾ ਰੇਟ ਹੈਗਾ ਜੀ ਬੰਦ ਰੇਟ ਦਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਟਮਾਟਰਾਂ ਦਾ ਜੀ। ਪੂਰਾ ਵਧੀਆ ਟੌਪ ਦਾ ਟਮਾਟਰ ਹੈ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ਿਮਲਾ ਮਿਰਚ ਦਾ ਜੀ। ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਮੋਟੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਚਾਰੀ ਮਿਰਚ ਦਾ ਰੇਟ ਹੈਗਾ ਜੀ ਇਹਦਾ ਜੀ ਮਹਿੰਗਾ ਮਿਰਚ ਵਾਲੀ ਦਾ ਜੀ ਡੱਬੇ ਬੰਦ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਹਾਂਜੀ, ਮੋਟੀ ਵਾਲੀ ਮਿਰਚ ਹੈਗੀ ਜਿਹੜੀ ਪਾਪੜੀ ਮਿਰਚ ਹੈਗਾ ਜੀ, ਇਹਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਪੜੀ ਮਿਰਚ ਦਾ ਜੀ। ਹਾਂਜੀ ਦੋਸਤੋ, ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਰਿਹਾ ਜੀ ਅੱਜ ਦਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਦਰਕ ਦਾ ਜੀ। ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਰੇਟ ਹੈਗਾ ਜੀ ਜਿਹੜੀ ਬੰਦ ਡੱਬਿਆਂ ਦੇ ਵਿੱਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਕਚਾਲੂ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਚਾਲੂ ਦਾ ਜੀ। ਹੋਰ ਬਾਈ ਜੀ ਕੀ ਹਾਲ ਨੇ?
ਵਧੀਆ ਜੀ ਵਧੀਆ।
ਵਧੀਆ। ਤੇ ਹਰੀ ਮਿਰਚ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੀ ਦਾ?
ਹਰੀ ਮਿਰਚ ਅੱਜ ਅੱਸੀ ਦੇ ਬਿਆਸੀ ਵਿਕੀ ਹੋਈ ਬਾਈ, ਅੱਸੀ ਤੋਂ ਲੈ ਕੇ।
ਹਾਂਜੀ ਦੋਸਤੋ, ਹਾਂਜੀ ਦੋਸਤੋ, ਅੱਸੀ ਤੋਂ ਲੈ ਕੇ ਬਿਆਸੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਬੰਦ ਗੱਟੇ ਮਿਲਦਾ ਤੁਹਾਨੂੰ ਜੀ ਇਹ?
ਹਾਂ।
ਹਾਂਜੀ ਦੋਸਤੋ, ਬੰਦ ਗੱਟੇ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਪੂਰੀ ਵਧੀਆ ਟੌਪ ਦੀ ਮਿਰਚ ਹੈ ਜੀ, ਬਰੀਕ ਮਿਰਚ ਦਾ ਭਾਅ ਜੀ ਅੱਜ ਦਾ ਜੀ ਬੰਦ ਗੱਟੇ ਦਾ ਜੀ। ਹਾਂਜੀ ਦੋਸਤੋ, ਕਟਹਲ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਗੱਟੇ ਦਾ ਭਾਅ ਰਿਹਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ। ਹਾਂਜੀ, ਜਿਮੀਕੰਦ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਜਿਮੀਕੰਦ ਦਾ ਜੀ। ਇਹ ਸੇਮਫਲੀ ਦਾ ਕੀ ਰੇਟ ਚੱਲੀ ਜਾਂਦਾ ਜੀ?
ਪੰਜਾਹ ਸੱਠ ਰੁਪਏ।
ਹਾਂਜੀ, ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸੇਮਫਲੀ ਦਾ ਜੀ। ਇਹਦਾ ਪਪੀਤੇ ਦਾ ਕੀ ਰੇਟ ਚੱਲੀ ਜਾਂਦਾ ਜੀ? ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੱਚੇ ਪਪੀਤੇ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਇਹ ਬੰਦ ਡੱਬੀਆਂ ਦਾ ਭਾਅ ਜੀ ਮਸ਼ਰੂਮ ਦਾ। ਜਿਹੜੀ ਜਿਹੜੀ ਮਸ਼ਰੂਮ ਲਿਫਾਫੇ ਦੇ ਵਿੱਚ ਆ ਰਹੀ ਹੈ, ਇਹਨਾਂ ਦਾ ਰੇਟ ਹੈਗਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਲੋਕਲ ਮਟਰ ਲੈ ਕੇ ਆਏ ਨੇ ਬਾਈ, ਆਪਾਂ ਗੱਲਬਾਤ ਕਰੀਏ ਵੀ ਤੇ ਮੂਲੀ ਤੇ ਗਾਜਰਾਂ ਵੀ ਲੈ ਕੇ ਆਏ ਨੇ ਲੋਕਲ, ਤੇ ਆਪਾਂ ਕਰੀਏ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ।
ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ?
ਮੈਂ ਵੀਰੇ ਲੋਕਲ ਹੀ ਹਾਂ, ਖਾਸ ਬਰਨਾਲੇ ਤੋਂ।
ਅੱਛਾ, ਖਾਸ ਬਰਨਾਲੇ ਤੋਂ।
ਹਾਂਜੀ ਹਾਂਜੀ।
ਵੀਰੇ ਕੀ ਕੁਛ ਲੈ ਕੇ ਆਏ ਹੋ ਆਪਾਂ ਵੀਰੇ?
ਮੈਂ ਵੀਰੇ ਅ, ਮਟਰ ਲੈ ਕੇ ਆਇਆ ਗਾ ਤੇ ਗਾਜਰ ਲੈ ਕੇ ਆਇਆ ਜੀ।
ਅੱਛਾ ਵੀਰੇ, ਹਾਂ ਤੇ ਆਪਣੇ ਲੋਕਲ ਮਟਰ ਨੇ ਜਿਹੜੇ, ਇਹਨਾਂ ਦਾ ਕੀ ਰੇਟ ਚੱਲੀ ਜਾਂਦਾ ਪੈਨਸਲ ਮਟਰ ਦਾ ਵੀਰੇ?
ਇਹਨਾਂ ਦਾ ਜੀ ਰੇਟ ਚੱਲੀ ਜਾਂਦਾ ਵੈਸੇ ਤਾਂ ਪੱਚੀ ਰੁਪਏ ਕਿਲੋ ਹੈ, ਪਰ ਚੌਵੀ ਤੀਹ ਤੱਕ ਆਪਾਂ ਦੇ ਦਿੰਦੇ ਹਾਂ ਜੀ।
ਅੱਛਾ ਵੀ ਲੋਕਲ ਮਟਰ। ਹਾਂ, ਤੇਈ ਤੋਂ ਲੈ ਕੇ ਵੀ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ, ਪੈਨਸਲ ਦਾ ਜੀ।
ਪੱਚੀ ਰੁਪਏ, ਹਾਂਜੀ ਹਾਂਜੀ ਬਿਲਕੁਲ।
ਤੇ ਜਿਹੜੀ ਲੋਕਲ ਮੂਲੀ ਆ ਆਪਣੀ, ਇਹਦਾ ਕੀ ਰੇਟ ਚੱਲੀ ਜਾਂਦਾ ਬਈ ਆਪਣੀ ਦਾ ਜੀ?
ਹਾਂਜੀ ਹਾਂਜੀ
ਜਿਹੜੀ ਸਾਫ਼ ਮੂਲੀ ਆ ਪੂਰੀ ਵਧੀਆ, ਇਹਦਾ ਕੀ ਰੇਟ ਮਿਲੀ ਜਾਂਦਾ ਆਪਾਂ ਨੂੰ ਜੀ?
ਹਾਂਜੀ ਹਾਂਜੀ ਇਹਦਾ ਵੀਰੇ ਪੰਦਰਾਂ ਤੋਂ ਸੋਲਾਂ।
ਹਾਂਜੀ ਦੋਸਤੋ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ।
ਹਾਂਜੀ,
ਇਹ ਕਿੰਨੇ ਕਿਲੋ ਲੈਣੀ ਪੈਂਦੀ ਹੈ ਬਈ ਇਹ ਆਪਾਂ ਨੂੰ?
ਇਹ ਜੀ ਪੰਜ ਕਿਲੋ ਦੀ ਭਰਤੀ ਹੁੰਦੀ ਹੈ, ਇੱਕ ਦਸ ਕਿਲੋ ਵਾਲੀ ਭਰਤੀ ਹੁੰਦੀ ਹੈ।
ਅੱਛਾ, ਵੀ ਘੱਟੋ ਘੱਟ ਪੰਜ ਕਿਲੋ ਜਾਂ ਦਸ ਕਿਲੋ ਲੈਣੀ ਪੈਣੀ ਹੈ ਗੱਟੀ।
ਬਿਲਕੁਲ ਬਿਲਕੁਲ, ਹਾਂਜੀ
ਤੇ ਵੀਰੇ ਜਿਹੜੀ ਲੋਕਲ ਗਾਜਰ ਹੈ, ਇਹ ਆਪਣੀ ਉਹ ਗਾਜਰ ਹੈ ਸਾਰੀ ਆਪਣੀ?
ਹਾਂਜੀ ਹਾਂਜੀ ਬਿਲਕੁਲ, ਇਹ ਆਪਣੀ ਆਪਣੇ ਖੇਤ ਦੀ ਹੈ ਜੀ।
ਤੇ ਕੀ ਰੇਟ? ਹਾਂਜੀ, ਕੀ ਰੇਟ ਚੱਲੀ ਜਾਂਦਾ ਆਪਣੀ ਗਾਜਰ ਦਾ ਲੋਕਲ ਦਾ ਜੀ?
ਇਹ ਗਾਜਰ ਦਾ ਜੀ ਬਾਰਾਂ ਤੋਂ ਲੈ ਕੇ ਪੰਦਰਾਂ ਤੱਕ ਵੀਰੇ ਰੇਟ ਚੱਲੀ ਜਾਂਦਾ ਇਹਦਾ, ਬਾਰਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਰੇਟ ਚੱਲ ਰਿਹਾ।
ਅੱਛਾ
ਅੱਜ ਦਾ ਰੇਟ ਹੈਗਾ ਬਾਰਾਂ ਰੁਪਏ ਕਿਲੋ।
ਅੱਛਾ, ਵੀ ਉਹ ਕਿੰਨੇ ਕਿਲੋ ਲੈਣੀ ਪੈਣੀ ਹੈ ਗਾਜਰ ਜੇ ਕਿਸੇ ਨੇ ਕੋਈ ਲੈਣਾ ਹੁੰਦਾ ਬੰਦ ਲਫਾਫੇ?
ਇਹਦੀ ਜੀ ਭਰਤੀ ਹੈਗੀ ਹੈਗੀ ਪੰਦਰਾਂ ਤੋਂ ਲੈ ਕੇ ਅਠਾਰਾਂ ਕਿਲੋ ਤੱਕ।
ਵੀ ਘੱਟੋ ਘੱਟ ਹਾਂ ਵੀਹ ਪੱਚੀ ਕਿਲੋ ਗਾਜਰ ਹੁੰਦੀ ਹੈ ਜੀ ਬੰਦ ਲਿਫਾਫੇ ਦੇ ਵਿੱਚ।
ਇਹ ਪੂਰਾ ਮਤਲਬ ਇੱਕ ਪੈਕੇਟ ਲੈਣਾ ਪੈਣਾ ਜੀ ਤੁਹਾਨੂੰ। ਬਿਲਕੁਲ ਬਿਲਕੁਲ,
ਤੇ ਰੇਟ ਹੈਗਾ ਜੀ ਇਹਦਾ ਜੀ ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗਾਜਰਾਂ ਦਾ ਜੀ, ਇਹ ਬੰਦ ਲਿਫਾਫੇ ਦਾ ਜੀ।
ਹਾਂਜੀ, ਗਾਜਰ ਬਹੁਤ ਟੌਪ ਦੀ ਹੈ ਜੀ ਵੀਰੇ।
Thank you ਵੀਰੇ। ਹਾਂਜੀ ਦੋਸਤੋ, ਆਪਾਂ ਬਾਈ ਜਸਨ ਨਾਲ ਗੱਲਬਾਤ ਕਰਦੇ ਹਾਂ ਵੀ ਤੁਹਾਨੂੰ ਪੁਦੀਨਾ ਵੀ ਮਿਲੂਗਾ ਤੇ ਬਾਈ ਕੋਲੇ ਸਾਰੀ ਆਈਟਮ ਮਿਲ ਜਾਂਦੀ ਹੈ ਬਾਈ ਕੋਲੋਂ। ਜਸਨ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਚੱਲ ਰਹੇ ਤੇ ਜੁਗਨੂ ਪੇਠਾ ਵੀ ਆਪਾਂ ਗੱਲਬਾਤ ਕਰਦੇ ਹਾਂ ਜੁਗਨੂ ਪੇਠੇ ਬਾਰੇ ਵੀ ਕੀ ਰੇਟ ਚੱਲ ਰਿਹਾ। ਹੋਰ ਬਾਈ ਜਸਨ ਕੀ ਹਾਲ ਨੇ?
ਵਧੀਆ ਵਧੀਆ ਬਾਈ।
ਵਧੀਆ ਬਾਈ।
ਹਾਂਜੀ ਹਾਂਜੀ।
ਤੇ ਜੁਗਨੂ ਪੇਠੇ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਪੰਦਰਾਂ ਰੁਪਏ ਵੀਰੇ।
ਹਾਂਜੀ ਦੋਸਤੋ, ਪੰਦਰਾਂ ਰੁਪਏ ਕਿਲੋ ਦਾ ਭਾਅ ਜੁਗਨੂ ਪੇਠਾ ਜੀ। ਇਹ ਕਿੰਨੇ ਕਿਲੋ ਲੈਣਾ ਪੈਂਦਾ ਜੀ ਆਪਾਂ ਨੂੰ ਇਹ?
ਇਹ ਲਿਫਾਫਾ ਵੀਰੇ ਪੰਦਰਾਂ ਕਿਲੋ ਦਾ।
ਅੱਛਾ, ਲਿਫਾਫੀ ਲੈਣਾ ਪੈਂਦਾ। ਜਿਹੜਾ ਜੁਗਨੀ ਪੇਠਾ ਪੀਲੇ ਵਾਲਾ ਆ ਰਿਹਾ, ਇਹਦਾ ਕੀ ਰੇਟ ਚੱਲੀ ਜਾਂਦਾ ਬਾਈ?
ਇਹ ਸੋਲਾਂ ਰੁਪਏ।
ਹਾਂਜੀ ਦੋਸਤੋ, ਇਹਦਾ ਹੈਗਾ ਸੋਲਾਂ ਰੁਪਏ ਦਾ ਭਾਅ ਜੀ ਕਿਲੋ ਦਾ ਜੁਗਨੀ ਪੇਠੇ ਦਾ ਜੀ। ਤੇ ਜਿਹੜੀ ਬਰੋਕਲੀ ਆ ਰਹੀ ਹੈ ਬੰਦ ਲਿਫਾਫੇ ਵਾਲੀ, ਇਹਨਾਂ ਦਾ ਕੀ ਰੇਟ ਚੱਲੀ ਜਾਂਦਾ ਜੀ ਬਰੋਕਲੀ ਦਾ?
ਇਹ ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਵੀਰੇ।
ਹਾਂਜੀ ਦੋਸਤੋ, ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ ਕਿਲੋ ਦਾ ਜੀ, ਇਹ ਬੰਦ ਲਿਫਾਫੇ ਦਾ ਭਾਅ। ਜਿਹੜਾ ਸਲਾਦ ਪੱਤਾ ਜੀ, ਇਹਦਾ ਕੀ ਰੇਟ ਆ ਜੀ?
ਇਹ ਵੀਹ ਰੁਪਏ ਕਿਲੋ ਬਈ।
ਹਾਂਜੀ ਦੋਸਤੋ, ਵੀਹ ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਇਹ ਘੱਟੋ ਘੱਟ ਕਿੰਨਾ ਲੈਣਾ ਪੈਣਾ ਜੀ? ਇਹ ਬੰਦ ਲਿਫਾਫੇ ਲੈਣਾ ਪੈਣਾ?
ਕਿਲੋ ਲੈ ਲਓ, ਦੋ ਕਿਲੋ ਲੈ ਲਓ, ਕੋਈ ਚੱਕਰ ਹੀ ਨਹੀਂ ਇਹਦਾ।
ਅੱਛਾ, ਵੀ ਕਿਵੇਂ ਮਰਜ਼ੀ ਲੈ ਲੈ।
ਹਾਂ, ਪੰਜਾਹ ਰੁਪਏ ਕਿਲੋ ਵੀਰੇ।
ਤੇ ਪੁਦੀਨੇ ਦਾ ਕੀ ਰੇਟ ਚੱਲੀ ਜਾਂਦਾ ਬਈ ਜਸਨ ਆਪਣੇ ਦਾ? ਹਾਂਜੀ ਦੋਸਤੋ, ਪੁਦੀਨਾ ਵੀ ਬਾਈ ਕੋਲੋਂ ਮਿਲ ਜੂਗਾ। ਪੁਦੀਨੇ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਪੁਦੀਨੇ ਦਾ ਜੀ। ਪੂਰਾ ਵਧੀਆ ਟੌਪ ਦਾ ਪੁਦੀਨਾ ਆਉਂਦਾ ਬਾਈ ਕੋਲੇ।
ਨਹੀਂ, ਇੱਕ ਮਿੰਟ।
ਬਾਈ ਜਸਨ, ਇਹਦਾ ਜਿਹੜੀ ਪੱਤਾ ਗੋਭੀ ਹੈ ਬੰਦ ਲਿਫਾਫੇ ਦਾ ਕੀ ਰੇਟ ਚੱਲੀ ਜਾਂਦਾ ਬਈ ਆਪਣੇ ਦਾ ਜੀ?
ਕਿਹੜੀ ਆਹ ਵਾਲੀ ਵੀਰੇ ਛੇ ਰੁਪਏ ਕਿਲੋ ਆ, ਸੱਤ ਰੁਪਏ ਕਿਲੋ, ਉਹ ਸੌ ਦਾ ਲਿਫਾਫਾ, ਤੇਰਾਂ ਕਿਲੋ ਭਰਤੀ।
ਹਾਂਜੀ, ਅੱਛਾ, ਵੀ ਜਿਹੜੀ ਅਲੱਗ-ਅਲੱਗ ਨੇ ਇਹ।
ਹਾਂ, ਤਿੰਨ ਲਾਟ ਨੇ ਭਰਤੀ ਦੇ।
ਹਾਂਜੀ ਹਾਂਜੀ, ਕਿੰਨੇ ਤੋਂ ਦੱਸਿਆ ਤੁਸੀਂ ਨੇ? ਜਿਹੜੀ ਇਹ ਹੈ ਛੇ ਰੁਪਏ ਕਿਲੋ ਆ ਜੀ ਪੱਤਾ ਗੋਭੀ ਜੀ, ਇਹ ਸੱਤ ਰੁਪਏ ਕਿਲੋ।
ਛੇ ਰੁਪਏ ਕਿਲੋ ਆਹ ਵਾਲੀ, ਸੱਤ ਰੁਪਏ ਕਿਲੋ, ਉਹ ਸੌ ਰੁਪਏ ਦਾ ਲਿਫਾਫਾ।
ਹਾਂਜੀ ਦੋਸਤੋ, ਇੱਕ ਤਾਂ ਜਿਹੜੀ ਪੱਤਾ ਗੋਭੀ ਹੈ ਜੀ, ਇਹ ਤਾਂ ਤੁਹਾਨੂੰ ਮਿਲ ਜੂ ਸੌ ਰੁਪਏ ਦਾ ਲਿਫਾਫਾ ਜੀ, ਤੇਰਾਂ ਕਿਲੋ ਦੀ ਭਰਤੀ ਨੇ, ਚੌਦਾਂ ਪੰਦਰਾਂ ਕਿਲੋ ਦੀ। ਤੇ ਜਿਹੜੇ ਇੱਧਰ ਲਗਾ ਛੇ ਤੋਂ ਲੈ ਕੇ ਸੱਤ ਰੁਪਏ ਕਿਲੋ ਤੱਕ ਤੁਹਾਨੂੰ ਪੱਤਾ ਗੋਭੀ ਮਿਲ ਜੂ ਬੰਦ ਲਿਫਾਫੇ ਜੀ, ਕਿਸੇ ਨੇ ਵੀ ਲੈਣੀ ਹੈ ਜੀ ਪੱਤਾ ਗੋਭੀ ਦੇ। Then ਧਨੀਏ ਦਾ ਕੀ ਰੇਟ ਚੱਲੀ ਜਾਂਦਾ ਜਸਨ?
ਸੌ ਦਾ ਤਿੰਨ ਕਿਲੋ ਬਈ।
ਹਾਂਜੀ ਦੋਸਤੋ, ਸੌ ਦਾ ਤਿੰਨ ਕਿਲੋ ਦਾ ਭਾਅ ਜੀ ਧਨੀਏ ਦਾ ਜੀ, ਲੋਕਲ ਧਨੀਆ ਜੀ, ਪੂਰਾ ਵਧੀਆ ਟੌਪ ਦਾ ਜੀ ਇਹ। ਹਾਂਜੀ ਦੋਸਤੋ, ਗੋਭੀ ਬਾਰੇ ਗੱਲਬਾਤ ਕਰੀਏ ਤਾਂ ਗੋਭੀ ਦਾ ਰੇਟ ਹੈਗਾ ਜੀ ਬਾਈ ਹੈਰੀ ਕੋਲੋਂ ਮਿਲ ਜੂ ਗੋਭੀ, ਕਿਸੇ ਨੇ ਵੀ ਲੈਣੀ ਹੈ ਜੀ ਬੰਦ ਲਿਫਾਫੇ ਜੀ। ਤੇ ਰੇਟ ਹੈਗਾ ਜੀ ਗੋਭੀ ਦਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗੋਭੀ ਦਾ ਜੀ। ਬਾਈ ਕੋਲੇ ਲੋਕਲ ਗੋਭੀ ਆਉਂਦੀ ਆ, ਪੂਰੀ ਵਧੀਆ ਟੌਪ ਦੀ ਗੋਭੀ ਆਉਂਦੀ ਆ ਬਾਈ ਕੋਲੇ ਤਾਜੀ ਡੇਲੀ ਜੀ। ਹਾਂਜੀ, ਲੋਕਲ ਪੈਨਸਲ ਮਟਰ ਬਾਰੇ ਗੱਲ ਕਰੀਏ ਤਾਂ ਬਾਈ ਕੋਲੋਂ ਪੈਨਸਲ ਮਟਰ ਵੀ ਮਿਲ ਜੂਗਾ ਜੀ, ਪੂਰਾ ਵਧੀਆ ਫਰੈਸ਼ ਡੇਲੀ ਆਉਂਦਾ ਬਾਈ ਕੋਲੇ। ਤੇ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਲੋਕਲ ਪੈਨਸਲ ਮਟਰ ਦਾ ਜੀ। ਹਾਂਜੀ ਦੋਸਤੋ, ਸੋਲੂਆ ਬਾਈ ਬੂਟੇ ਹੋਰਾਂ ਕੋਲੇ ਆਉਂਦਾ ਜੀ, ਪੂਰਾ ਵਧੀਆ ਟੌਪ ਦਾ ਸੋਲੂਆ। ਤੇ ਰੇਟ ਹੈਗਾ ਜੀ ਇਹਦਾ ਜੀ ਸਤਾਈ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ। ਤੇ ਘੱਟੋ ਘੱਟ ਭਰੀ ਲੈਣੀ ਪੈਂਦੀ ਹੈ ਜੀ, ਪੰਦਰਾਂ ਕਿਲੋ ਦੀ ਭਰੀ ਹੁੰਦੀ ਹੈ ਜੀ ਇਹਦੀ ਸੋਲੂਏ ਦੀ ਜੀ। ਹੋਰ ਬਾਈ ਕੀ ਹਾਲ ਨੇ? ਵਧੀਆ ਵੀਰੇ।
ਹਾਂਜੀ ਦੋਸਤੋ, ਪਾਲਕ ਬਾਰੇ ਗੱਲਬਾਤ ਕਰੀਏ ਤਾਂ ਜਿਹੜੀ ਪਾਲਕ ਆ ਰਹੀ ਹੈ, ਇੱਕ ਤਾਂ ਥੋੜੀ ਜਿਹੀ ਨਰਮ ਪਾਲਕ ਹੁੰਦੀ ਹੈ, ਉਹਦਾ ਰੇਟ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਜਿਹੜੀ ਵਧੀਆ ਪਾਲਕ ਆ, ਉਹ ਹੈਗੇ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ, ਪੂਰੀ ਵਧੀਆ ਟੌਪ ਪਾਲਕ ਦਾ ਜੀ। ਹਾਂਜੀ ਦੋਸਤੋ, ਮੇਥੀ ਬਾਰੇ ਗੱਲਬਾਤ ਕਰੀਏ, ਜਿਹੜੀ ਮੇਥੀ ਪੀਲੇ ਫੁੱਲਾਂ ਵਾਲੀ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ ਮੇਥੀ ਦਾ ਜੀ ਦਰਜਨ ਦਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਜਿਹੜੇ ਮੇਥੇ ਆ ਰਹੇ ਨੇ ਜੀ, ਮੇਥਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸਾਗ ਬਾਰੇ ਗੱਲਬਾਤ ਕਰੀਏ ਤਾਂ ਸਾਗ ਦਾ ਰੇਟ ਹੈਗਾ ਜੀ ਗੰਦਲ ਵਾਲੇ ਸਾਗ ਦਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਾਗ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਬਾਰੇ ਗੱਲਬਾਤ ਕਰੀਏ, ਜਿਹੜੇ ਲੰਮੇ ਵਾਲੇ ਸੂੰਗਰੇ ਆ ਰਹੇ ਨੇ, ਇਹਨਾਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਬਾਰੇ ਗੱਲਬਾਤ ਕਰੀਏ, ਚੁਕੰਦਰ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਹਰੇ ਹਰੇ ਪਿਆਜ਼ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ ਇਹ। ਜੀ ਦੋਸਤੋ, ਸੋਇਆ ਬਾਰੇ ਗੱਲਬਾਤ ਕਰੀਏ ਤਾਂ ਸੋਇਆ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੋਇਆ ਦਾ ਜੀ। ਹਾਂਜੀ ਦੋਸਤੋ, ਜਿਹੜੇ ਭੜਥਲੀ ਬੈਂਗਣੀ ਆ ਰਹੀ, ਇਹਨਾਂ ਦਾ ਰੇਟ ਹੈਗਾ ਜੀ ਬੰਦ ਡੱਬੇ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭੜਥਲੀ ਬੈਂਗਣੀ ਦਾ ਜੀ। ਦੋਸਤੋ, ਆਪਣੇ ਬਰਨਾਲਾ ਮੰਡੀ ਦੇ ਵਿੱਚ ਕੱਚਾ ਅੰਬ ਵੀ ਆ ਰਿਹਾ ਜੀ। ਕੱਚੇ ਅੰਬ ਦਾ ਰੇਟ ਹੈਗਾ ਜੀ ਕਿਲੋ ਦਾ ਜੀ ਤੇ ਦੋ ਸੌ ਚਾਲੀ ਰੁਪਏ ਦਾ ਭਾਅ ਜੀ ਕਿਲੋ ਦਾ ਜੀ ਅੰਬ ਦਾ ਜੀ ਕੱਚੇ ਦਾ ਜੀ। ਇਹ ਬੰਦ ਡੱਬਾ ਲੈਣਾ ਪੈਂਦਾ ਜੇ ਕਿਸੇ ਨੇ ਵੀ ਲੈਣਾ ਜੀ, ਡੱਬੇ ਦੀ ਪੈਕਿੰਗ ਆਉਂਦੀ ਹੈ ਜੀ ਕੱਚੇ ਅੰਬ ਦੀ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰੀਏ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦੇ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਕਰੀਏ ਗੱਲਬਾਤ ਵੀ ਕੀ ਭਾਅ ਰਹੇ ਜੀ ਫਰੂਟ ਦੇ ਜੀ ਅੱਜ ਦੇ ਜੀ। ਜੀ ਦੋਸਤੋ, ਬੰਗਲੌਰ ਵਾਲੇ ਨਰੀਅਲ ਬਾਰੇ ਗੱਲਬਾਤ ਕਰੀਏ ਤਾਂ ਬਾਈ ਕੁਲਵੰਤ ਹੋਰਾਂ ਕੋਲੋਂ ਮਿਲ ਜਾਣਗੇ ਜੀ ਬੰਗਲੌਰ ਵਾਲੇ ਨਰੀਅਲ। ਪੂਰਾ ਵਧੀਆ ਟੌਪ ਦਾ ਵਧੀਆ ਪਾਣੀ ਹੁੰਦਾ ਜੀ ਇਹਦੇ ਵਿੱਚ, ਤੇ ਰੇਟ ਹੈਗਾ ਜੀ ਇਹਦਾ ਜੀ ਬੰਗਲੌਰ ਵਾਲੇ ਨਰੀਅਲ ਦਾ ਜੀ ਦਸ ਪੀਸਾਂ ਦਾ ਜੀ ਪੰਜ ਸੌ ਰੁਪਏ ਦਾ ਭਾਅ ਹੋਇਆ ਜੀ ਨਰੀਅਲ ਦਾ ਜੀ ਦਸ ਪੀਸਾਂ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ, ਕੇਨੂ ਬਾਰੇ ਗੱਲਬਾਤ ਕਰੀਏ ਤਾਂ ਕੇਨੂ ਵੀ ਬਹੁਤ ਵਧੀਆ ਟੌਪ ਦੇ ਕੇਨੂ ਆ ਰਹੇ ਨੇ ਜੀ, ਪੂਰੇ ਵਧੀਆ ਫਰੈਸ਼ ਕੇਨੂ, ਤੇ ਰੇਟ ਹੈਗਾ ਜੀ ਇਹਦਾ ਜੀ ਬੱਤੀ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਪੂਰਾ ਵਧੀਆ ਟੌਪ ਦਾ ਕੇਨੂ ਹੈ ਜੀ ਇਹ, ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਜਿਹੜੇ ਮੀਡੀਅਮ ਸਾਈਜ਼ ਕੇਨੂ ਨੇ ਜੀ, ਜੂਸ ਵਾਸਤੇ ਚਾਹੀਦੇ ਜੀ ਕੇਨੂ, ਇਹਨਾਂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ, ਬਰੀਕ ਵਾਲੇ ਦਾ ਜੀ। ਹਾਂਜੀ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ ਬੰਦ ਕਰੇਟਾਂ ਦੇ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਮਰੂਦ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ। ਹਾਂਜੀ, ਅੰਗੂਰਾਂ ਬਾਰੇ ਗੱਲਬਾਤ ਕਰੀਏ ਤਾਂ ਜਿਹੜੇ ਗ੍ਰੀਨ ਵਾਲੇ ਅੰਗੂਰ ਆ ਰਹੇ ਨੇ, ਇਹਨਾਂ ਦਾ ਰੇਟ ਹੈਗਾ ਜੀ ਸਾਢੇ ਛੇ ਸੌ ਰੁਪਏ ਦਾ ਭਾਅ ਜੀ ਅੰਗੂਰਾਂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ। ਇਹ ਵੇਟ ਹੁੰਦਾ ਜੀ ਇਹਦੇ ਵਿੱਚ ਪੰਜ ਕਿਲੋ ਹੁੰਦਾ ਜੀ ਕਰੇਟਾਂ ਦੇ ਵਿੱਚ ਅੰਗੂਰੀ। ਹਾਂਜੀ, ਸੇਬ ਬਾਰੇ ਗੱਲਬਾਤ ਕਰੀਏ, ਸੇਬ ਦਾ ਰੇਟ ਹੈਗਾ ਜੀ ਗਿਆਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਦਸ ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਸੇਬ ਦੀ ਜੀ, ਕਿਸੇ ਨੂੰ ਵੀ ਲੈਣੀ ਦਸ ਕਿਲੋ ਲੈਣਾ ਪੈਂਦਾ ਘੱਟੋ ਘੱਟ ਜੀ। ਰੇਟ ਹੈਗਾ ਜੀ ਗਿਆਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ, ਪੂਰਾ ਵਧੀਆ ਕੁਆਲਿਟੀ ਦਾ ਸੇਬ ਆ ਜੀ।
ਹਾਂਜੀ ਦੋਸਤੋ, ਕੇਲੇ ਬਾਰੇ ਗੱਲਬਾਤ ਕਰੀਏ ਤਾਂ ਕੇਲੇ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਕਰੇਟਾਂ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਲੇ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਜਿਹੜੇ ਬਲੈਕ ਅੰਗੂਰ ਆ ਰਹੇ ਨੇ ਜੀ, ਇਹਨਾਂ ਦੀ ਪੈਕਿੰਗ ਹੁੰਦੀ ਆ ਪੰਜ ਕਿਲੋ ਦੀ, ਰੇਟ ਹੈਗਾ ਜੀ ਇਹਦਾ ਜੀ ਨੌ ਸੌ ਰੁਪਏ ਦਾ ਭਾਅ ਜੀ ਪੰਜ ਕਿਲੋ ਵਾਲੀ ਪੈਕਿੰਗ ਦਾ ਜੀ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਸਟ੍ਰਾਬੇਰੀ ਬਾਰੇ ਗੱਲਬਾਤ ਕਰੀਏ, ਸਟ੍ਰਾਬੇਰੀ ਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹ ਅੱਠ ਪੀਸ ਹੁੰਦਾ ਜੀ ਇਹਦੇ ਵਿੱਚ ਡੱਬੀਆਂ ਜੀ ਸਟ੍ਰਾਬੇਰੀ ਦਾ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦੇ ਬਾਰੇ ਗੱਲਬਾਤ ਕਰੀਏ, ਡਰੈਗਨ ਫਰੂਟ ਦਾ ਰੇਟ ਹੈਗਾ ਜਿਹਦੇ ਵਿੱਚ ਵੀਹ ਪੀਸ ਹੁੰਦਾ ਤੇ ਰੇਟ ਹੈਗਾ ਜਿਹਦਾ ਜੀ ਸਤਾਰਾਂ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਡਰੈਗਨ ਫਰੂਟ ਦਾ ਜੀ। ਹਾਂਜੀ ਦੋਸਤੋ, ਜਿਹੜੇ ਪਿਉਂਦੀ ਬੇਰ ਨੇ ਜੀ, ਇੱਕ ਮੋਟੇ ਵਾਲੇ ਆ ਰਹੇ ਨੇ, ਇੱਕ ਬਰੀਕ ਵਾਲੇ ਜੀ, ਇਹਨਾਂ ਦਾ ਰੇਟ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੇਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਬੇਰਾਂ ਦਾ ਜੀ। ਹਾਂਜੀ, ਪਪੀਤੇ ਦਾ ਰੇਟ ਹੈਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਰਿਹਾ ਜੀ ਅੱਜ। ਨਮਸਕਾਰ ਬਾਬੂ ਜੀ।
नमस्कार नमस्कार, बहुत बढ़िया।
ਹੋ ਠੀਕ ਹੋ ਜੀ? ਤੇ ਆਲੂ ਦਾ ਕੀ ਭਾਅ ਰਹੇਗਾ ਜੀ?
आलू तीन सौ रुपये बिका। बाकी किसानों ने बेनती है कि जिसके पास माल तैयार है पैसे बटो लाके आलू।
ਹਾਂਜੀ, ਵੀ ਪੱਟਣਾ ਸ਼ੁਰੂ ਕਰ ਦਿਓ ਵੀ ਆਲੂ ਦਾ ਰੇਟ ਵਧੀਆ ਮਿਲਣ ਲੱਗ ਗਿਆ, ਵੀ ਵਧੀਆ ਚੜ ਗਿਆ ਆਲੂ ਦਾ ਰੇਟ ਜੀ। ਤਿੰਨ ਸੌ ਰੁਪਏ ਦਾ ਭਾਅ ਹੋ ਗਿਆ ਜੀ ਗੱਟੇ ਦਾ ਜੀ ਆਲੂ ਦਾ ਜੀ।
हाँ, थोड़ा थोड़ा बेची जाओ लाके।
ਹਾਂਜੀ, ਆਲੂ ਦਾ ਰੇਟ ਹੈਗਾ ਜੀ ਤਿੰਨ ਸੌ ਰੁਪਏ ਦਾ ਭਾਅ ਹੋ ਗਿਆ ਜੀ ਆਲੂ ਦਾ ਜੀ ਬੰਦ ਗੱਟੇ ਦਾ ਜੀ। ਇਹ ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ ਜੀ ਗੱਟੇ ਦੀ। ਤੇ ਜਾਂ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਜੀ ਬਾਬੂ ਜੀ ਦਾ ਜੀ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ। ਮੈਂ ਆਪਾਂ ਹੋਰ ਵੀ ਪਿਆਜ਼ ਦਿਖਾ ਦੇਣਾ, ਸਤਾਰਾਂ ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦੇਣਾ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਸਤਾਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਜੇ ਆਪਾਂ ਨਾਸ਼ਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸ਼ਕ ਦੇ ਪਿਆਜ਼ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਤੋਂ ਲੈ ਕੇ ਤੇਈ ਰੁਪਏ ਕਿਲੋ ਦਾ ਭਾਅ ਜੀ ਨਾਸ਼ਕ ਦੇ ਪਿਆਜ਼ ਦਾ ਜੀ। ਪੂਰਾ ਵਧੀਆ ਪਿਆਜ਼ ਆ ਜੀ ਇਹ। ਤੇ ਗੱਟੇ ਦਾ weight ਹੁੰਦਾ ਜੀ ਇਹਦੇ ਵਿੱਚ ਤੀਹ ਤੋਂ ਲੈ ਕੇ ਪੈਂਤੀ ਕਿਲੋ ਤੱਕ ਦਾ ਭਾਅ weight ਹੁੰਦਾ ਜੀ ਇਹਦੇ ਵਿੱਚ ਗੱਟੇ ਦੇ ਵਿੱਚ ਜੀ ਬੰਦ ਦਾ ਜੀ। ਹਾਂਜੀ, ਜਿਹੜਾ ਇਹ ਪਿਆਜ਼ ਹੈ ਜੀ ਪੂਰਾ ਵਧੀਆ ਪਿਆਜ਼ ਆ ਜੀ, ਇਹ ਵੀ ਨਾਸਕ ਦਾ, ਇਹਦਾ ਰੇਟ ਹੈਗਾ ਜੀ ਤੇਈ ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਇਹ, ਤੇ ਬੰਦ ਗੱਟੇ ਦਾ ਭਾਅ ਜੀ ਪਿਆਜ਼ ਦਾ ਜੀ ਨਾਸਕ ਦੇ ਪਿਆਜ਼ ਦਾ ਜੀ। ਹਾਂਜੀ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ।